ਇਹ ਸਾਡਾ ਆਪਣਾ ਬੱਚਾ ਸੀ ਭਗਤਵੀਰ ਸਿੰਘ। ਸਵਾ ਕੁ ਸਾਲ ਹੋਇਆ ਜੀ ਇਹ ਆਪਣੇ Canada ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ ਇੱਕੀ ਇੱਕੀ ਪਿਛਲੀ ਇੱਕੀ ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ ਦੋ ਚਾਰ ਦਿਨ, ਪੰਜ ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਸਤਾਈ ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਵਧੀਆ ਰੂਹ ਬੱਚ- ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ ਸਤ- ਦੋ ਹਜ਼ਾਰ ਸਤਾਰਾਂ ਚ ਡੈਥ ਹੋ ਗਈ ਸੀ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਕੱਲਾ ਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਬ- ਇਹ ਬੱਚਾ ਇੱਕੀ ਕੁ ਸਾਲ ਦਾ ਹੈ ਬੇਟਾ।
ਕਿੰਨੀ ਉਮਰ ਸੀ ਇਹਨਾਂ ਦੀ? ਤੇ ਸਟੱਡੀ ਵੀਜ਼ੇ ਤੇ ਗਿਆ ਸੀ ਜਾਂ
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਇਹ ਕੰਮ ਤੇ ਜਾ ਰਿਹਾ, ਇਹਦੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇੱਦਾਂ ਇੱਦਾਂ ਭਗਤਵੀਰ ਸਿੰਘ ਦੀ ਭਗਤਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ, ਇਹਨੂੰ ਕੈਲਗਰੀ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ। ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ, ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ, ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪ- ਉਪਰਾਲਾ ਕਰਨਾ ਚਾਹੀਦਾ, ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ, ਬਹੱਤਰ ਘੰਟਿਆਂ 'ਚ ਬ- ਬੱਚੇ ਦੀ ਡੈੱਡ ਬੋਡੀ ਜਿਹੜੀ ਆ ਆਪਣੇ ਮਾਂ-ਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ। ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ 'ਚ ਸਰਵਿਸ ਕਰਦੇ ਸੀ, ਇੱਕੋ ਇੱਕ ਬੇਟੀ ਰਹਿ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਦੋਵੇਂ ਮਾਵਾਂ ਧੀਆਂ ਹੀ ਰਹਿ ਗਈਆਂ ਨੇ।